ਹੋਰ ਕੀ ਹਾਲ ਚਾਲ ਆ ਸਾਰੇ ਭਰਾਵਾਂ ਦਾ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਆ ਤੁਹਾਡਾ ਅੱਜ ਦੇ ਬਲੌਗ 'ਚ। ਜਿਵੇਂ ਕਿ ਤੁਸੀਂ ਦੇਖਿਆ ਸੀਗਾ ਕੱਲ ਪਵੀ ਵਾਲੇ ਘਰ ਆਪਾਂ ਚੌਲ ਵੱਢ ਲਏ ਸੀਗੇ ਸੱਬੀ, ਤੇ ਚੌਲ ਵੱਢ ਕੇ ਉਹਦੇ ਅੱਜ ਵੱਢਣ ਲੱਗ ਗਏ ਆਪਾਂ ਕਰਚੇ, ਤੇ ਕਰਚੇ ਕੁਰਚੇ ਵੱਢ ਕੇ ਫਿਰ ਉਸ ਤੋਂ ਬਾਅਦ ਦੇਖਦੇ ਆ ਕੀ ਪਲਾਨ ਆਗਾ। ਵਿੱਚ ਉਧਰ ਆਪਣੇ ਆਉਣਾ ਸੀਗਾ ਅੱਜ ਹੈਪੀ ਹੁਣਿਆਂ ਨੇ ਗੱਠਾਂ ਬੰਨਣ ਵੀ, ਦੇਖਦੇ ਆ ਜੇ ਗੱਠਾਂ ਬੰਨ ਗਏ ਕਿ ਨਹੀਂ ਬੰਨ ਗਏ। ਹਜੇ ਉਧਰ ਗੇੜਾ ਨਹੀਂ ਮਾਰਿਆ। ਪਹਿਲਾਂ ਇੱਧਰ ਪਵੀ ਦੇ ਸਵੇਰੇ ਸਵੇਰੇ ਘਰ ਚ ਰਹੇ ਸਰਜੇ ਵੀ ਅਸੀਂ ਕਿਹਾ ਚੱਲ ਵੱਢੇ ਹੁੰਦੇ ਆਗੇ। ਅੱਠ ਸਾਢੇ ਅੱਠ ਦਾ ਟਾਈਮ ਹੋ ਗਿਆ ਸੀਗਾ, ਊਂ ਤਾਂ ਆਪਾਂ ਵੱਢਦੇ ਲੇਟ ਹੀ ਹੁੰਦੇ ਆ। ਇਹ ਪਵੀ ਕਹਿੰਦਾ ਵੀ ਸਾਜਰੇ ਹੀ ਵੱਢਦੇ, ਕੋਈ ਚੱਕਰ ਨਹੀਂ। ਮੈਂ ਕਿਹਾ ਚੰਗਾ ਚੱਲ ਵੱਢ ਦਿੰਦੇ ਆ। ਇੱਕ ਵਾਰੀ ਫੇਰ ਲੰਘਾ ਦਾਂਗੇ ਨਾ ਜਦੀ ਕਰਚਿਆਂ ਦੀ ਰੀਪਰ, ਕੱਲ੍ਹ ਕੁੱਲੂ ਧੁੱਪ ਲੱਗੀ ਤੋਂ ਫਿਰ ਛੇਤੀ ਗੱਠਾਂ ਵੱਜ ਜਾਣੀਆਂ। ਬਾਕੀ ਬਣੇ ਰਹੋ ਅੱਜ ਦੇ ਬਲੌਗ 'ਚ, ਤੇ ਇੱਕ ਤੁਹਾਨੂੰ ਦਿਖਾਵਾਂਗੇ ਇੱਕ ਦੋ ਚੀਜ਼ਾਂ ਹੋਰ ਕਰਨ ਵਾਲੇ ਆ ਕੰਮ। ਤੇ ਜਿਹੜਾ ਕੱਲ ਵਾਲਾ ਸੋਨਾਲੀਕਾ ਦਾ ਰਹਿ ਗਿਆ ਸੀ ਅਧੂਰਾ ਕੰਮ, ਉਹਦਾ ਦੇਖਦੇ ਆ ਅੱਜ ਜਾ ਕੇ ਖੋਲ ਖਾਲ ਕੇ। ਕਿਉਂ ਕੱਲ ਆਏ ਆ, ਪਹਿਲਾਂ ਪਵੀ ਦੇ ਚੌਲ ਵੱਢਣ ਲੱਗ ਗਏ, ਫਿਰ ਕਰਨੇ ਵਾਲੇ ਵੱਢਣ ਲੱਗ ਗਏ, ਤਾਂ ਕਰਕੇ ਟਾਈਮ ਨਹੀਂ ਲੱਗਿਆ ਹੈਗਾ। ਤੇ ਫਿਰ ਇੱਕ ਆ ਸ਼ਾਇਦ ਅੱਜ ਸੋਨਾਲੀਕਾ ਛੱਡਣ ਜਾ ਆਹ ਦੂਜਾ ਹਾਲੈਂਡ ਵੀ ਛੱਡਣ ਜਾਣਾਗਾ ਤੇ ਮੋਡੀਫਿਕੇਸ਼ਨ ਲਈ, ਤੇ ਸੀਜ਼ਨ ਤੋਂ ਪਹਿਲਾਂ ਪਹਿਲਾਂ ਕਰਾ ਲਿਆਈਏ, ਫਿਰ ਕਣਕ ਕੁਣਕ ਬੀਜਣ ਵੀ ਲੱਗਣਾ ਕੱਲ੍ਹ ਪਰਸੋਂ ਨੂੰ। ਤੇ ਬਾਕੀ ਇੱਕ ਆਲੂਆਂ ਦਾ ਅੱਜ ਕੱਲ੍ਹ ਤੁਹਾਨੂੰ ਪਤਾ ਜਿਵੇਂ ਟਰਾਲੀ ਲਾ ਖੜਾ ਗਿਆ ਸੀ ਸਟੋਰ 'ਚ, ਉਹ ਵੀ ਲੈਣ ਜਾਣਾ। ਦੇਖਦੇ ਆ ਬਾਕੀ ਫਿਰ ਪਲਾਨ ਕੀ ਬਣਦਾ ਹੈਗਾ ਅੱਗੇ ਅੱਗੇ, ਬਣੇ ਰਹੋ ਜਾਣੀ ਬਲੌਗ ਦੇ ਵਿੱਚ। ਆ ਵੱਢਤੇ ਸੀਗੇ ਕਰਚੇ ਪਵੀ ਵਾਲੇ ਤਾਂ ਜਾਨੂ, ਤੇ ਵੱਢ ਕੇ ਜਾਨੂ ਜੱਸੀ ਆ ਗਿਆ, ਕਹਿੰਦਾ ਵੀ ਆ ਜਾਓ ਪਾਣੀ ਪੂਣੀ ਪੀ ਲਓ, ਠੰਡਾ ਠੰਡਾ ਪੀ ਲਓ। ਤੇ ਜੱਸੀ ਹਜੇ ਨੀਂਦ ਵੀ ਇਹਦੀਆਂ ਗਾੜੀਆਂ ਜਿਹੀਆਂ ਭੰਨਦਾ ਹੈਗਾ। ਐ ਆ ਨੂਰਾ ਵੀ ਫਿਰ ਤੜਕੇ ਪਹੁੰਚ ਗਿਆ, ਫਿਰ ਬਾਹਲਾ ਜਾਏ ਕਲਾਰੀ ਐ, ਪਰਨੇ ਪੁਰਨੇ ਲਵੇਟੀ ਫਿਰਦਾ। ਹਾਂ ਜੱਸੀ ਕੀ ਲਿਆਂਦਾ ਫਿਰ ਚਾਹ?
ਠੰਡਾ ਲਿਆਂਦਾ।
ਅੱਲਾ ਤੜਕੇ ਹੀ।
ਹੋਰ
ਓਏ ਹੁਣ ਨਾਲੇ ਕੋਕ ਗਾਕ ਬੰਦ ਕਰੋ ਯਾਰ, ਦੂਜਾ ਲਿਆਇਆ ਕਰੋ ਕਿ ਲਹੋ ਨਾ ਨਾ ਲੈਮਕਾ ਵੀ ਨਹੀਂ, ਮਾਜਾ ਮੂਜਾ ਜਿਹਾ ਲਿਆਇਆ ਕਰੋ, ਐ ਠੰਡ ਜੀ ਚ ਲੋਟ ਨਹੀਂ ਆਉਂਦਾ ਕੋਕ, ਗਰਦ ਜਾਮ ਕਰ ਦੂ ਅੰਦਰ।
ਐਂ ਕਾ ਮਾਜਾ ਮਾਜਾ।
ਹੋਰ ਫਿਰ ਨੂਰੇ ਕਿਵੇਂ ਆ?
ਕਹਿੰਦਾ ਲੋਟਾ ਜੀ ਲੋਟਾ ਜਮ।
ਕੱਲ ਯਾਰ ਕਲਾਰ ਕਰ ਗਿਆ, ਰੋਟੀ ਬਿਨਾ ਬੰਦੇ ਭੁੱਖੇ ਮਾਰਤੇ।
ਔਰ ਕਰ ਗਿਆ ਨੇ ਮੋਟਰਸਾਈਕਲ ਲੈ ਕੇ।
ਕਿਹੜੇ?
ਇਹਨੂੰ ਮੈਂ ਕਿਹਾ, ਮੈਂ ਕਿਹਾ ਟਾਈਮ ਲੱਗੂ ਮੈਨੂੰ।
ਹੈਂ ਕਿਹਾ ਸੀ ਜੱਸੀ?
ਮੇਰਾ ਹਾਲਾ ਪੰਜ ਮਿੰਟ ਦਸ ਮਿੰਟ ਪੰਜ ਮਿੰਟ ਦਸ ਮਿੰਟ ਹੀ। ਇਹਨੂੰ ਮੈਂ ਕਹਿ ਕੇ ਗਿਆ, ਮੈਂ ਕਿਹਾ ਮੈਨੂੰ ਕੰਮ ਆ, ਮੈਂ ਮੋਟਰ ਘਰੇ ਦੇ ਕੇ ਆਉਣਾ।
ਹਾਂ ਹੂੰ
ਠੀਕ ਆ। ਇਹਦਾ ਚਾ- ਇਹਦਾ ਡੈ- ਇਹਦਾ ਡੈਡੀ ਕਹਿੰਦਾ ਕਹਿੰਦਾ ਕੋਈ ਨਾ ਨੂਰ ਚਾਹ ਮੈਂ ਫੜਾ ਜਾਊ।
ਹੂੰ ਅੱਛਾ ਚੱਲ ਕੋਈ ਨੀ,
ਇਹਨੇ ਬਾਅਦ ਚੋਂ ਛਪਾਰ ਛਪਾ ਦੀ ਪੰਦਰਾਂ ਸਮੋਸੇ ਕਹਿੰਦਾ ਲੈ।
ਠੀਕ ਆ। ਹੁਣੀ ਆ ਗਏ ਸੀਗੇ ਜਾਨ ਨੂੰ, ਤੇ ਹੁਣ ਕੱਲ ਰਹਿ ਗਿਆ ਸੀ ਇਹਦਾ ਕੰਮ ਆ, ਖੋਲ ਕੇ ਫੇਰ ਪਤਾ ਲੱਗੂਗਾ। ਹਾਂ ਥੱਲੇ ਦੇਖ ਕੇ ਗੁਟਕਾ ਕੋਈ ਲਾ ਲਈ ਨੂਰੇ ਹੋਈ, ਫਿਰ ਖੋਲ ਕੇ ਕਰਦੇ ਆ ਅੱਡ, ਦੇਖਦੇ ਆ ਤੁਹਾਨੂੰ ਦਿਖਾਉਣੇ ਆ।
ਨਾ ਨਾ ਉਹਦੇ ਚੱਕ ਦੇਣਾ।
ਲਓ ਬਈ, ਲਾਗੇ ਖੋਲਣ ਨਿੱਕੇ ਹੋਣਾ ਨੇ ਕਰਤਾ ਵਿਚਾਲੇ ਵੱਢ ਵੱਲ ਆਉਣ ਲੱਗਦੇ ਆ ਧੱਕਾ, ਫਿਰ ਖੋਲਦੇ ਆ। ਬਸ ਬਸ ਕਹਿ ਬਹੁਤ ਆ, ਫਿਰ ਇੱਧਰ ਮਗਰੋਂ ਥੱਲੇ ਲੱਗ ਜੇ।
ਇੱਧਰ ਆ।
ਪਹਿਲਾਂ ਇੱਟਾਂ ਲਾਉਣੀ ਭੁੱਲ ਗਈ, ਹੋਰ ਮੈਨੂੰ ਮਾਰਨਾ ਸੀ ਚੱਕ ਕੇ ਘਰੇ।
ਉਹ ਮੇਰਾ ਉਹ ਤਾਂ ਪਾਇਆ ਨਹੀਂ ਫਾਰਮ ਟਰੱਕ ਦਾ ਪਿਆ ਨਵਾਂ।
ਫੋਟੋਆਂ ਦਾ ਭੇਜੀਆਂ ਨਹੀਂ ਯਾਰ, ਉਹ ਫੋਟੋਆਂ ਦਾ ਭੇਜੀਆਂ ਨਹੀਂ।
ਭੇਜੀਆਂ ਨੇ ਇਹਨੂੰ ਆ ਕਰਨੇ ਨੂੰ।
ਕਿਹਨੂੰ ਕਿੱਥੇ? ਉਹ ਕਹਿੰਦਾ ਮੈਨੂੰ ਭੇਜੂ ਨੰਬਰ ਦਾ, ਮੈਨੂੰ
ਉਹ ਬਸ ਬਸ, ਬਾਹਲਾ ਨਾ ਦੱਬ, ਉੱਥੇ ਜਾਊ।
ਨਹੀਂ, ਕਰਨੇ ਨੇ ਮੈਨੂੰ ਨੰਬਰ ਦਿੱਤਾ ਸੀ।
ਉਹ ਇੱਟ ਉਹ ਟਾਇਰ ਉਹ ਕਰ
ਉਹ ਮੇਰਾ ਦਿੱਤਾ ਸੀ ਉਹਨੇ,
ਫਿਰ ਉਹਦੇ ਭੇਜੀਆਂ ਵੀਆਂ ਨੇ, ਦੇਖ ਓਏ।
ਧੱਕਾ ਲਾ।
ਆਈਆਂ ਨਹੀਂ ਯਾਰ ਦਿੱਤਾ।
ਮੈਂ ਹੁਣ ਭੇਜ ਦਿੰਦਾ ਫੇਰ। ਮੈਂ ਤਾਂ ਜਦੀ ਭੇਜਤੀਆਂ ਨੇ, ਜਦੀ ਖੜੇ ਖੜੇ ਨੂੰ।
ਕੀ ਕੀ ਆਈਟਮ, ਕੀ ਕੀ ਆਈਟਮਾਂ ਨੇ?
ਇੱਕ ਦਾ ਆ ਤੇਰੇ ਵਾਂਗੂ ਆ, ਇੱਕ ਨਾ ਸਦਰੀ ਆ ਤਾਂ ਹੱਲਾ ਜਗਾੜ ਹੁੱਡਾ, ਇੱਕ ਬੰਪਰ ਆ ਫਾਰਮ ਟਰੱਕ ਦਾ ਜਮਾ ਨਵਾਂ ਓਰੀਜਨਲ ਬੰਪਰ।
ਅੱਛਾ, ਛੱਡ ਕੇ ਮੜੇ ਨੀਮਾ ਓਏ।
ਛੱਡ, ਜਮਾ ਛੱਡਿਆ।
ਪਾਟ ਦਾ ਆ ਬੱਤੀ ਲੱਗਦੀ ਹੈ ਬੈਟਰੀ। ਉਹ ਨਾਲ ਹੀ ਹੂ,
ਹਾਂ।
ਮਿਲਦੇ ਆ ਅੱਡ ਕਰਕੇ, ਫਿਰ ਤੁਹਾਨੂੰ ਦਿਖਾਉਣੇ ਆ। ਤੇ ਕੁਛ ਕੁ ਕਾਲੇ ਚਾਚੇ ਨੇ ਆਈਟਮਾਂ ਜਿਹੀਆਂ ਗਨਾਈਆਂ ਨੇ, ਇਹ ਵਿਕਾਊ ਨੇ ਹਨਾ ਚਾਚਾ? ਫਾਰਮ ਟਰੈਕ ਦੀਆਂ ਨੇ।
ਕੀ ਆ ਦੱਸ ਦੇ ਮੜਾ, ਉਹ ਸਮਾਨ ਆ ਬਲੌਗ ਚ ਦੱਸ ਦੇ ਚਾਚੇ ਦਾ।
ਉਹ ਫਾਰਮ ਟਰੱਕ ਦਾ ਇੱਕ ਡੰਡਾ,
ਸਮਾਨ ਕੀ ਕੀ ਹੈ ਚਾਚਾ?
ਫਾਰਮ ਟਰੱਕ ਦਾ ਉਹ ਬੰਪਰ ਇੱਕ ਦਾ।
ਇੱਕ ਦਾ ਫਾਰਮ ਟਰੈਕ ਸੱਠ ਦਾ ਬੰਪਰ ਆ ਓਰੀਜਨਲ, ਹੋਰ
ਹਾਂ, ਇੱਕ ਡੰਡਾ ਆਹ ਛਤਰੀ ਆ।
ਇੱਕ ਆ ਛਤਰੀ ਆ ਜੂ ਪੈਪ ਡੰਡਾ ਫਾਰਮ ਟਰੈਕ ਸੱਠ ਦਾ
ਉੱਡ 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 ਆਹ ਤਾਂ ਬ੍ਰੇਕ ਦਾ ਨਿਕਲਦਾ ਫੋਰਮੈਨ ਕੱਢ ਦੇ।
ਹੁੱਡ ਹੁੱਡ। ਤੇ ਬਾਕੀ ਲਾ ਦਾਂਗੇ ਉਹਦੀਆਂ ਫੋਟੋਆਂ ਬਲੌਗ 'ਚ। ਤੇ ਮਿਲਦੇ ਆ ਫੇਰ ਆ ਖੋਲ ਕੇ ਟਰੈਕਟਰ ਨੂੰ।
ਹੋਰ ਪੱਥਾ ਪੈ ਗਿਆ ਯਾਰ ਡਾਕਟਰ ਹੈ ਤਾਂ ਆਪਾਂ ਆ ਗਰਾਰੀ ਟੁੱਟ ਗਈ ਯਾਰ।
ਕੀ ਚੱਕਰ ਪੈ ਗਿਆ?
ਤੀਜੇ ਦਿਨ ਦਾ ਕਹਿੰਦੇ ਸ਼ੈਲਫ ਮਾਰ ਲਾ, ਸ਼ੈਲਫ ਮਾਰ ਲਾ, ਖਾਲੀ ਚੱਲ ਚੱਲੀ ਹੋ ਹੋ ਗਈ।
ਉਹ ਤੇ ਯਾਰ ਜੜਾਕੇ ਪੈ ਗਏ, ਪਰ ਸੁਪਰ ਹੀਟਰ ਪਾ ਲਿਆ ਯਾਰ ਇਹਦੇ ਮਗਰ, ਉਦੋਂ ਹੀ ਪੱਥਾ ਪਿਆ ਸੁਪਰ ਹੀਟਰ ਨਾਲ।
ਓਹੋ, ਤਾਂ ਹੀ ਆਵਾਜ਼ਾਂ ਵਾਲੀਆਂ ਆਉਂਦੀਆਂ ਸੀ ਹਨਾ।
ਹੋਰ
ਅੱਗੇ ਥ੍ਰੀ ਸਪੀਡ ਕਰਿਆ ਕਰਕੇ ਥੋੜਾ ਜਿਹਾ ਤਾਂ ਵੀ ਹੋਆ।
ਹੂੰ ਨਾ ਉਹਦਾ ਖੋਲ ਲੋ ਹੁਣ ਗੇਅਰ ਜਾਂ ਬਸ ਆਪਾਂ ਹੁਣ ਦੂਜੇ ਹਾਲੈਂਡ ਮਗਰ ਹੀ ਰੱਖਿਆ ਕਰਾਂਗੇ, ਇਹਦੇ ਮਗਰ ਨਹੀਂ ਪਾਉਣਾ।
ਹੋਰ ਉਹਦਾ ਪਰ
ਹੁਣ ਕਰ
ਲੈਫਟ ਦਾ ਕੰਮ ਇਹਦਾ ਕਰਤਾ ਉਹਨੇ ਸੁਪਰ ਹੀਟਰ ਨੇ, ਐਵੇਂ ਹੀ ਪੰਪਾਂ ਜਾ ਕੇ ਪਾ ਲਿਆ ਉਹਦੇ ਸੁਪਰ ਹੀਟਰ।
ਹਾਂ ਹੋਰ ਪਰਮਵੀਰ ਹਟਿਆ ਹੀ
ਹੂੰ ਪੈਪ ਬਹੁਤ ਸਾਰੀਆਂ ਬੁੱਕੀਆਂ ਬਾਕੀਆਂ ਪਾੜਤੀਆਂ ਉਹਨੇ, ਨਾਲੇ ਆ ਭੰਨਤਾ ਕੜਾਕਾ। ਚੱਲ ਹੁਣ ਦੇਖਦੇ ਆ ਖੋਲ ਕੇ ਹਜੇ ਹੋਰ ਕੀ ਹੋ ਗਿਆ ਭਾਬੀ।
ਤਾਂ ਕਦੀ ਟਰੈਕਟਰ ਬਣਾਉਣੀ ਆ।
ਕੈਨ ਖੋਲਦੇ ਹੁਣ ਇੱਕ ਰਹਿ ਗਿਆ।
ਅੱਛਾ, ਖੋਲਦਾ ਇੱਕ ਰਹਿ ਗਿਆ, ਐ ਡਿੱਗ ਪੂ ਫਿਰ ਜਿੰਨਾ ਸਾਰੇ ਖੋਲਤਾ।
ਅੱਛਾ ਚੱਲ, ਤੇ ਆ ਕਿੰਨਾ ਕੁ ਕੰਮ ਆ ਕਰਨੇ ਪਰੇ ਬਾਅਦ ਚ ਖੋਲਾਂਗੇ। ਓਏ ਆ ਖੋਲ, ਆ ਭਰੋ ਰੇੜੀ, ਭਰੋ ਥੱਲੇ ਫਿਰ ਹੁਣ। ਉਹ ਵੀ ਕਰ ਸਿੱਧੀ ਜੀ ਰੇੜੀ ਯਾਰ।
ਹੁਣ ਇੱਕ ਕੰਮ ਕਰਾ ਲਓ ਸਾਡੇ ਧੀਆਂ ਵਾਂਗੂ, ਫਿਰ ਭਈਆ ਜਿਵੇਂ ਇੱਕ ਥਾਂ ਕਰਕੇ ਖੁਸ਼ ਹੁੰਦਾ ਹਨਾ, ਉਵੇਂ ਅਸੀਂ ਹੁਣ ਇੱਕ ਚੀਜ਼ ਤੇ।
ਹੂੰ ਨਹੀਂ ਯਾਰ ਪਵੀ ਤੁਸੀਂ ਆੜੀ ਤੋੜਤੀ ਦੇਖ ਲਾ, ਅੱਗੇ ਨਹੀਂ ਨਾਲ ਇੱਥੇ ਖੜਾ ਹੋਣਾ ਸੀਗਾ ਐ ਨਾਭੀ ਅੱਠ ਪਚਵੰਜਾ।
ਉਹ ਯਾਰ ਜੱਸੀ ਨੇ ਆਪਣੇ ਗਏ ਗਏ ਵੇ।
ਚੱਲ ਕੋਈ ਨਾ ਕੋਈ ਨਾ ਕੋਈ ਨਾ ਚੱਲ। ਹੈਗੀ ਆ ਟੁੱਟੀ ਹੋਈ ਇਹਦੀ, ਇਹ ਹੁਣ ਸਾਰੀ ਆਊ ਐ ਸਾਫ ਜੀ। ਚੱਲ ਇਹਦਾ ਬਾਬੇ ਦੇ ਮਿਲ ਜੂਗੀ ਹਨਾ ਪਵੀ। ਕੀ ਹੋ ਗਿਆ, ਹੱਥ ਦੁਖਦਾ?
ਨਿਕਲ ਜੂ ਬਵੀ, ਦੂਜੀ ਲਈ ਪਲਾਸੀ ਨਵੀਂ ਫੜ ਕੇ ਫਿਰ
ਨਿਕਲ ਜਾ ਨਿਕਲ। ਲਾਈਟ ਲਾਈਏ, ਘੁੰਮੀ ਜਾਂਦੀ ਆ ਯਾਰ।
ਫੜ ਲਾ ਹੱਥਾਂ ਹੱਥੋਂ ਫੜਾਂ।
ਖਿੱਚ ਇਹਨੂੰ ਕਲੱਚ ਨੂੰ
ਬਸ ਖੁੱਲ ਗਿਆ। ਚੱਲ ਖਿੱਚ ਨੇ ਕਿ ਉਧਰੋਂ।
ਲਾ ਖੜਾ ਇੱਥੇ ਜਦੋਂ ਆਪੇ ਬਾਅਦ 'ਚ ਇਕੱਠਾ ਕਰੀਏ ਕੱਢ ਕੇ
ਆ ਵੀ ਕੱਢ ਹੋਊ। ਉਹ ਵੀ ਆ ਗਏ ਸੀ ਆ ਗਰਾਰੀ ਲੈਣ, ਦੇਖਦੇ ਆ ਬਾਬੇ ਹੁਣੀ ਕੋਲ ਇੱਥੇ ਮਿਲੂਗੀ ਕਿ ਨਹੀਂ। ਦਿਖਾ ਫਿਰ ਬਵੀ ਉਹਨੂੰ ਦੱਸਾਂ। ਗਿਆਨੀ ਆ ਦੇਖੀ ਆ ਮਿਲੂ ਯਾਰ ਗਰਾਰੀ ਜੀ? ਨਹੀਂ, ਸਵਰਾਜ ਦੀ ਆ, ਪੰਜ ਸੌ ਚਾਲੀ ਚੱਕਰਾਂ ਵਾਲੀ ਆ, ਪੀਡੀਓ ਵਾਲੀ ਸਵਰਾਜ ਦੀ। ਹਾਂ ਬਵੀ, ਕੀ ਬਣਦਾ
ਹੂੰ ਲੱਗਦਾ ਨਹੀਂ ਲੱਭੀ ਦਾ ਦਿਖੀ ਦਾ।
ਯਾਰ? ਯਾਰ ਹਰੇਕ ਕੰਮ ਹੀ ਮਸਲਾ ਅਲਝੀ ਕਾਹਤੋਂ ਜਾਂਦਾ ਯਾਰ?
ਹੋਰ ਯਾਰ ਪਤਾ ਨਹੀਂ ਕੀ ਚੱਕਰ ਆ।
ਸਾਹਾ ਨਿਕਲਦਾ ਜਾਨੂੰ ਕੁੱਤਾ ਮੂੰਹ ਦੇ ਕੰਮ 'ਚ ਕੜੰਮੀ ਹੋਈ ਜਾਂਦਾ ਯਾਰ।
ਹੋਰ ਵਧੀ ਤੁਰਿਆ ਜਾਂਦਾ, ਵਧੀ ਤੁਰਿਆ ਜਾਂਦਾ।
ਹੋਰ ਯਾਰ ਜਿੰਨਾ ਮੁਕਾਉਨੇ ਆ ਉਨਾ ਹੀ ਵਧੀਆ ਤੁਰਿਆ ਜਾਂਦਾ ਯਾਰ।
ਹੋਰ
ਹੁਣ ਹੱਲ ਕੀ ਹੈ?
ਹਜੇ ਆਲੂਆਂ ਦਾ ਨਹੀਂ ਕੋਈ ਰਾਹ ਯਾਰ, ਉਹ ਨਹੀਂ ਬੀਜ ਦਾ ਕਹਿੰਦੇ ਹਜੇ ਪਤਾ ਲੱਗ ਰਿਹਾ।
ਓਏ ਹੋਰ ਯਾਰ ਉਧਰੋਂ ਤਾਂ ਮਿਲਿਆ ਨਹੀਂ ਸੀ ਸਮਾਨ ਬਾਵੇ ਤੋਂ, ਫਿਰ ਹੁਣ ਇੱਧਰ ਆ ਗਏ ਸੀ ਹਰਜੀਤ ਕੋਲੇ, ਤੇ ਇਹਦੇ ਕੋਲੇ ਵੀ ਹੁੰਦਾ ਜਾਣੀ ਸਮਾਨ ਆ ਟਰੈਕਟਰਾਂ ਦਾ, ਪੁਰਾਣੇ ਟਰੈਕਟਰ ਟਰੂਕਟਰ ਖੋਲੇ ਹੁੰਦੇ ਆ, ਬਲਾਕ ਬਲੂਕ ਇੰਜਣ ਉਂਜਣ ਸਾਰੇ ਕੁਛ ਮਿਲ ਜਾਂਦਾ, ਜਿਹੜਾ ਕੋਈ ਮਰਜ਼ੀ ਲੈ ਲਿਓ ਪੁਰਾਣੇ ਟਰੈਕਟਰਾਂ ਦਾ ਸਮਾਨ ਆ ਜਿਹੜਾ ਇਹਨਾਂ ਕੋਲ।
ਯਾਰ ਵਧੀਆ ਨਾ ਜਾਵੇ ਤਾਂ ਫੇਰ ਤਾਂ।
ਨਾ ਚੌਦਾਂ ਦੇ ਆਂਦੇ, ਇਹੋ ਜਿਹੇ ਟਾਇਰ ਚੌਦਾਂ ਦੇ ਲੈ ਲਈਏ ਆਪਾਂ। ਰੇਡੀਏਟਰ ਰੂਡੀਏਟਰ, ਹਾਂਡੀਆਂ, ਟਿਊਬਾਂ, ਐਕਸਲ ਉਕਸਲ।
ਪਟਿਆਲੇ ਵਾਲਾ ਕੰਮ ਨਹੀਂ ਹੈਗਾ ਸਾਡੇ ਕੋਲ।
ਕੀ ਹੋਣਗੇ ਮੈਨੂੰ ਲੱਗਦਾ ਸੋਲਾਂ।
ਹਾਂ ਵੀਰੇ, ਬੈਰਿੰਗ ਨਾਲ ਨਹੀਂ ਆ।
ਨਾ ਨਾ, ਬੈਰਿੰਗ ਨਵੇਂ ਨੇ ਯਾਰ।
ਫੜ ਲਈਏ ਫਿਰ।
ਹਾਂ, ਕੱਢ ਲੈ।
ਤਕਰੀਬਨ ਤੁਸੀਂ ਇਹ ਲਾ ਕੇ ਚੱਲੋ ਵੀ ਆਪਣਾ ਹਜ਼ਾਰ ਰੁਪਇਆ ਨਾਲ।
ਕੋਈ ਨਾ, ਲੈ ਲਈ। ਆ ਬੈਰਿੰਗ ਕੱਢ ਲੈ ਬਾਈ, ਬੈਰਿੰਗ ਯਾਰ ਨਵੇਂ ਹੀ ਪਾਏ ਹੋਏ ਨੇ।
ਧਿਆਨ ਨਾਲ ਕੱਢੀ ਆ ਸਾਰਾ।
ਹੋਰ ਤਾਂ ਨਹੀਂ ਚੱਲ ਕੋਈ।
ਇਹ ਆ, ਧਿਆਨ ਨਾਲ ਘਰੇ ਘਰੇ ਵੀ ਨਾਲ ਥੋੜਾ ਜਿਹਾ।
ਚੱਲੇ ਸੀਗੇ ਫਰੂਟ ਦੇ ਜਿਹੜੇ ਆਪਾਂ ਕੱਲ੍ਹ ਟਰਾਲੀ ਖੜਾ ਕੇ ਆਏ ਸੀਗੇ, ਉਹ ਆਲੂ ਚੱਕਣ। ਤੇ ਪਹਿਲਾਂ ਤਾਂ ਜਾਣਾ ਸੀ ਆਪਾਂ ਇੱਕ ਟਰੈਕਟਰ ਟਰਾਲੀ ਹੋਰ ਲੈ ਕੇ। ਚਲੋ ਇਹਨੇ ਚਾਚੇ ਨੇ ਜੀਤੇ ਨੇ ਪੰਜਾਹ ਕੁ ਗੱਟੂ ਇਹਨੇ ਵੀ ਲੈ ਕੇ ਆਉਣੇ ਸੀ ਆਪਦੇ ਚੱਕ ਕੇ। ਫਿਰ ਐਂ ਕਰਾਂਗੇ, ਹੁਣ ਇਹਦੇ ਵੀ ਆਪਣੇ ਵਾਲੇ ਜਾਣੀ ਸੱਤਰ ਅੱਸੀ ਕੁ ਗੱਟੂ ਇਹਦੇ ਚ ਪਾ ਲਾਂਗੇ ਤੇ ਬਾਕੀ ਦੋ ਕੁ ਸੌ ਗੱਟੂ ਉਹਦੇ ਚ ਆ ਜਾਊਗਾ। ਦੋ ਢਾਈ ਸੌ ਗੱਟੂ ਉਹ ਟਰਾਲੀ ਚ ਪੈ ਜਾਣਾ, ਚੱਲ ਦੋ ਚ ਆਪਣਾ ਲੋਡ ਆ ਜਾਊਗਾ। ਨਹੀਂ ਆਪਾਂ ਨੂੰ ਟਰੈਕਟਰ ਟਰਾਲੀ ਇੱਕ ਹੋਰ ਪਿੰਡੋਂ ਲੈ ਕੇ ਜਾਣੀ ਪੈਣੀ। ਚਲੋ ਬਾਕੀ ਤੁਹਾਨੂੰ ਦਿਖਾਉਣਾ ਆ ਜਾ ਕੇ ਵੀ ਲੋਡ ਕਰਤੀ ਟਰਾਲੀ ਜਾਂ ਕਰਵਾਉਣੀ ਪਊ ਆਪਾਂ ਨੂੰ ਜਾ ਕੇ। ਹੁਣ ਤਾਂ ਆਇਆ ਆਪਣੇ ਟੁੱਟਦੀਆਂ ਜਾਂ ਵੈਰਾਈਟੀਆਂ ਸੀਗੀਆਂ ਅੱਡੋ ਅੱਡੀ, ਜਾ ਕੇ ਕਰਵਾਉਣ ਨੂੰ ਕਿਹਾ ਸੀਗਾ ਉਹਨਾਂ ਨੇ। ਤੇ ਬਾਕੀ ਦੇਖਦੇ ਹਾਂ, ਕੀ ਪਤਾ ਸ਼ਾਇਦ ਜਿਹੜੇ ਸਸਤੇ ਵਾਲਾ ਬੀਜ ਸੀਗਾ ਉਹ ਕਰਤਾ ਹੋਵੇ ਲੋਡ। ਲਓ ਵੀ ਪਹੁੰਚ ਗਏ ਭਾਵੇਂ, ਉਹ ਪਤਾ ਨਹੀਂ ਲੱਗਿਆ ਨਾ, ਉਖਲੀ ਅਖਲੀ ਨਹੀਂ ਪੈਣ ਦਿੱਤੀ ਜੀਤੇ ਨੇ ਬਾਹਲੀ ਕੋਈ ਆਪਣੀ ਚਲਾਈ, ਫਿਰ ਖੁਦ ਹੀ ਸਮਝ ਮਾੜਾ ਹਨਾ, ਉਖਲੀਆਂ ਬਾਹਲੀਆਂ ਆਉਂਦੀਆਂ ਹੁੰਦੀਆਂ ਨੇ।
ਆਹੋ ਲੈ ਯਾਰ, ਹੁਣ ਆਏ ਤਾਂ ਜਮਾ ਵਾਲੀ ਆ ਤੁਰ ਕੇ ਵਾਲਾ ਕੰਮ, ਦੋ ਡੇਢ ਘੰਟੇ ਦੋ ਹੋ ਗਏ।
ਮੈਂ ਐ ਸੋਚੀ ਜਾਵਾਂ, ਮੈਂ ਕਿਹਾ ਜਿੱਦੇ ਉੱਦੇ ਮੈਂ ਮਗਰਿਆੜ ਤੇ ਬੈਠਾ ਸੀਗਾ, ਐਂ ਲੱਗਦਾ ਵੀ ਆ ਸਲਕਿਆ ਜਾਊਗਾ ਸਰੀਰ।
ਮੈਨੂੰ ਤਾਂ ਨੀਂਦ ਆਉਣ ਲੱਗ ਗਈ ਬਰੋਬਰ ਬੈਠੇ।
ਲੋ ਵੀ ਇੱਕ ਟਰਾਲੀ ਤਾਂ ਆਪਾਂ ਲਾਤੀ ਸੀ, ਦੂਜਾ ਗਿਆ ਹੁਣ ਮਸਲਾ ਅਲਜ ਬਵੀ ਆਏ।
ਹੋਰ
ਉਹ ਕਹਿੰਦੇ ਵੀ ਬੀ ਹੈਗਾ ਪਿਆ ਉਹ ਦੂਰ ਆ ਤੇ ਉਹਦਾ ਭਰੂਗੀ ਹੁਣ ਕੱਲ ਨੂੰ।
ਹੂੰ
ਬਾਕੀ ਦੇਖਦੇ ਆ, ਖਬਰਾਂ ਹਨੇਰੇ ਤੱਕ ਭਰ ਜਾਵੇ ਬਾਰਾਂ ਬੂਰਾਂ ਵਜੇ ਤੱਕ, ਚੱਲ ਕੋਈ ਨਾ।
ਉਹ ਜਿਹੜਾ ਬੀਜਣਾ ਉਹੀ ਕਹਿੰਦੇ ਕੱਲ।
ਹਾਂ, ਜਿਹੜਾ ਪਹਿਲਾਂ ਗੇਤਾ ਬੀਜਣਾ ਉਹ ਹਜੇ ਕੱਲ ਨੂੰ ਭਰਿਆ ਜਾਊਗਾ, ਜਿਹੜੇ ਦੂਜਾ ਪਛੇਤਾ ਬੀਜਣਾ ਜਿਹਦੀ ਹਜੇ ਕੋਈ ਬਾਈ ਭਾਈ ਵੀ ਨਹੀਂ, ਉਹ ਯਾਨੀ ਮੰਨ ਕੇ ਚੱਲ ਵੀ ਪਹਿਲਾਂ ਮਿਲ ਗਿਆ ਵੀ ਉਹ ਅਸਲ 'ਚ ਨੇੜੇ ਪਿਆ ਸੀ ਥੱਲੇ।
ਹਾਂ ਹਾਂ
ਇਹ ਵੇਲੇ ਹੁਣ ਇਹ ਕਹਿੰਦੇ ਵੀ ਤਾਂ ਹਾਂ ਯਾਰ ਬੰਦਿਆਂ ਨੂੰ ਔਖਾ ਹੈਗਾ ਵੀ ਕੱਲ੍ਹ ਨੂੰ ਸਾਜਰੇ ਦਾ ਭਰ ਦੇਣਗੇ, ਵੀ ਹੁਣ ਨਹੀਂ ਭਰਦੇ ਇਹ। ਚਲੋ ਬਾਕੀ ਦੇਖਦੇ ਆ ਕੀ ਬਣਦਾ ਹੈ। ਬਬੀ ਅੰਦਰ ਦਿਆ ਓਏ ਗੇੜਾ, ਠੰਡਾ ਮੌਸਮ ਅੰਦਰ ਪੂਰਾ।
ਨਾ ਨਾ, ਸਾਹ ਬੰਦ ਹੁੰਦਾ ਅੰਦਰ ਤਾਂ ਜਾ ਕੇ। ਹੋਰ
ਜਦੋਂ ਆ ਹੁਣ ਤੂੰ ਗਿਆ ਸੀ ਮਾੜਾ ਜਿਹਾ ਗੇੜਾ ਕੱਢਣ, ਕਿਵੇਂ ਲੱਗਦਾ ਸੀ ਮਾਹੌਲ?
ਓਏ ਇੱਕ ਤਾਂ ਭੈਂ ਊਈਂ ਠੰਡ ਜੀ ਹੋਣ ਲੱਗ ਗਈ, ਇੱਕ ਅੰਦਰ ਤਾਂ ਬਰਫ਼ ਜੋੜਦਾ।
ਕੋਠ ਲਿਆਉਣਾ ਸੀ।
ਹੋਰ ਅੰਦਰ ਦਾ ਰਜਾਈ ਲੈ ਕੇ ਬਹਿ ਮੈਂ ਕਹਿੰਦਾ ਇੱਕ ਅੱਧੀ ਰਾਤ ਬੰਦਾ ਅੰਦਰ ਪੈ ਜਾ ਤਾਂ ਫੁੱਲ ਹੋ ਜੂ।
ਹਾਂ, ਮਰਿਆ ਕੱਢੇਗਾ ਅੰਦਰ।
ਮਰਿਆ।
ਉਹ ਕਿਵੇਂ ਹੈਪੀ? ਉਹ ਲੇਟ ਹੀ ਹੋ ਗਿਆ। ਤੂੰ ਤਾਂ ਕਹਿੰਦਾ ਸੀ ਨਾਲ ਆਊਗਾ, ਉਹ ਨਾਲੇ ਕਹਿੰਦਾ ਸੀ ਨਾਲ ਆਊ। ਬਾਹਲਾ ਭੱਜਦਾ ਯਾਰ ਕੈਮਰੇ ਤੋਂ।
ਹੋਰ ਬੁਲਾਵੇ ਦੇਖ ਕਹਿੰਦਾ ਜਦੀ ਭੱਜ ਲੈ।
ਆ ਆ ਗਿਆ ਚਾਚਾ ਵੀ ਆ ਗਿਆ, ਚੱਲ ਨਾਲ ਹੀ ਲਿਆ।
ਪੱਤੀਆਂ ਤਾਂ ਚੱਕ ਕੇ ਲਿਆਉਣਾ ਡਾਲੇ ਵਾਲੀਆਂ।
ਲੈ ਇਹ ਤੂੰ ਦੇਖਣਾ ਹੀ ਹੁਣ ਪੱਤੀਆਂ ਹੈਗੀਆਂ ਨੇ ਕਿ ਨਹੀਂ, ਹੁਣ ਸਾਨੂੰ ਕੀ ਪਤਾ ਯਾਰ ਚਾਚਾ,
ਹੁਣ ਵੀ ਯਾਦ ਕਰਾਂਗਾ।
ਸਾਨੂੰ ਤਾਂ ਪਤਾ ਹੀ ਨਹੀਂ ਹੈਗਾ ਵੀ ਹੁੰਦੀਆਂ ਨੇ ਪੱਤੀਆਂ, ਹੁਣ ਸਾਨੂੰ ਕੀ ਪਤਾ ਯਾਰ, ਨਿਆਣੇ ਆ ਹੁਣ ਪਹਿਲੀ ਵਾਰੀ ਆਏ ਆ ਅਸੀਂ ਤਾਂ ਯਾਰ ਲੈਣ ਵੀ।
ਬਹਿ ਜਾ ਦੋ ਮਿੰਟ, ਚਾਹ ਕਹਿੰਦਾ ਚਾਹ ਪੀਣੀ ਆ।
ਕੀ ਹੋ ਗਿਆ ਹੈਪੀ? ਪੀ ਲਈ ਜਾਓ। ਅਹ ਟਰਾਲੀ ਤਾਂ ਹੋ ਚੱਲੀ ਸੀਗੀ ਲੋਡ, ਮਸਲਾ ਪਰ ਇੱਕ ਹੋਰ ਅਲਝ ਗਿਆ। ਤੇ ਪਹਿਲਾਂ ਇਹਦੇ ਚ ਮੰਨ ਕੇ ਚਲੋ ਲੱਦਣੇ ਸੀ ਉਹ ਦੂਜੇ ਆਲੂ ਜਿਹੜੇ ਸਨੀ ਤੋਂ ਬੀ ਲਿਆ ਸੀਗਾ, ਉਹ ਸੱਠ ਗੱਟੇ, ਉਹ ਕਹਿੰਦੇ ਇਹ ਕਹਿੰਦੇ ਵੀ ਹੁਣ ਦੂਰ ਪਏ ਨੇ, ਉਹ ਬਾਅਦ ਚ ਲੱਦਾਂਗੇ ਦੂਜੀ ਟਰਾਲੀ 'ਚ, ਕਹਿੰਦੇ ਇਹਦੇ 'ਚ ਤਾਂ ਲੱਦਣੇ ਨਹੀਂ ਹੈਗੇ, ਇਹ ਨੇੜੇ ਆ। ਪਹਿਲਾਂ ਲਾਟ ਜਿਹੜਾ ਆਪਣੇ ਵਾਲਾ ਪਿਆ ਸੀਗਾ ਉਹ ਲੱਦਿਆ। ਬਾਕੀ ਹੁਣ ਦੇਖਦੇ ਆ ਕੀ ਬਣਦਾ ਅੱਗੇ ਅੱਗੇ ਤੇ ਕਿਵੇਂ ਆ ਗੱਲ। ਹੂੰ ਵੀ ਉਹ ਲੱਦਦੇ ਆ ਜਾਂ ਗੱਟੇ ਨਹੀਂ ਲੱਦਦੇ, ਦੇਖਦੇ ਆ। ਬਾਕੀ ਉਹ ਹੁਣ ਤੇਈ ਤਰੀਕ ਨੂੰ ਬੀਜਣੇ ਆ, ਇਹ ਹਜੇ ਸਤਾਈ ਅਠਾਈ ਤੱਕ ਬੀਜਣੇ ਸੀਗੇ। ਜਾਂ ਫਿਰ ਐਂ ਕਰਾਂਗੇ ਉੱਥੇ ਹੁਣ ਇਹ ਲਾ ਦਾਂਗੇ, ਉੱਥੇ ਉਹ ਕਰ ਦਾਂਗੇ। ਬਾਕੀ ਦੇਖ ਆਏ ਆ ਅੱਗੇ ਅੱਗੇ ਵੀ ਕੀ ਬਣਦਾ। ਲੈ ਓਏ, ਆ ਛਣੀ, ਇਹ ਛਣੀ ਵਾਲਾ ਬੱਚਾ ਚੱਕੀ ਫਿਰਦਾ ਡਾਊਨ ਓਏ, ਮਾੜਾ ਜਿਹਾ ਰੰਗ ਲੈ ਲਾ ਓਏ ਤੋਂ ਹੈ।
ਨਹੀਂ ਰੰਗ ਮੈਂ ਇਹ ਤੇ ਹੀ ਲੋਟ ਆ।
ਲੈ ਲੈ ਲਓ ਵੀ ਰੱਸੇ ਰੁੱਸੇ ਬੰਨ ਕੇ ਤੇ ਕਰਤੀ ਹੁਣ ਟਰਾਲੀ ਜਮਾ ਐਨ ਓਕੇ। ਇਹ ਟਰਾਲੀ ਹੁਣ ਆਪਾਂ ਲੈ ਚੱਲਦੇ ਆ ਦੂਜੀ, ਇਹ ਕਹਿੰਦੇ ਵੀ ਰਾਤ ਨੂੰ ਟਾਈਮ ਲੱਗ ਜੂ, ਬਾਰਾਂ ਇੱਕ ਵੱਜ ਜੂ ਤੇ ਫੇਰ ਭਰਾਂਗੇ। ਇਹਦੇ 'ਚ ਇੱਕ ਸੌ ਅੱਸੀ ਨੱਬੇ ਗੱਟੇ ਪੈ ਗਏ।
ਹਾਂ,
ਤੇ ਬਾਕੀ ਚਲੋ ਦੇਖਦੇ ਆ, ਹੁਣ ਲੈ ਚੱਲਦੇ ਆ ਪਿੰਡ ਨੂੰ ਤੇ ਦੂਜੀ ਫਿਰ ਦੇਖਦੇ ਆ ਤੜਕੇ ਹਨਾ।
ਦੂਜੀ ਤੜਕੇ
ਇੱਕ ਇੱਕ ਹੋਰ ਰਹਿ ਗਈ, ਲੈ ਕੇ ਆਉਣੀ ਪਊਗੀ, ਗੱਟੇ ਵੱਧ ਗਏ।
ਹੋਰ ਲੈ ਕੇ ਆਉਣੀ ਪੈਣੀ। ਹਾਂ,
ਤੇ ਚੱਲ ਕੋਈ ਨਾ ਫਿਰ, ਬਸ ਠੀਕ ਆ, ਬਣੇ ਰਹੋ ਭਾਈ ਅੱਗੇ ਹਜੇ ਦਿਖਾਉਣੇ ਆ ਤੁਹਾਨੂੰ। ਰਾਏਕੋਟ ਪਹੁੰਚ ਗਏ ਸੀਗੇ, ਟਾਈਮ ਹੋ ਗਿਆ ਸਾਢੇ ਅੱਠ ਨੌ ਦਾ, ਤੇ ਸਾਢੇ ਅੱਠ ਸਾਢੇ ਅੱਠ ਹੋ ਗਏ ਆ। ਤੇ ਹੁਣ ਦੇਖਦੇ ਆ ਫਿਰ ਵੀ ਖਾਣਾ ਕੀ ਆ,
ਰੋਟੀ ਇਹ ਖਾ ਲੈਂਦੇ, ਫਿਰ ਘਰੇ ਜਾ ਕੇ ਪੈ ਜਾਂਗੇ।
ਚੱਲ ਆਹੋ ਹਜੇ ਅੱਧਾ ਘੰਟਾ ਆਪਾਂ ਨੂੰ ਪੌਣਾ ਲੱਗ ਜਾਣਾ ਜੇ ਸਿੱਧਾ ਜਾਵਾਂਗੇ। ਜੇ ਕੋਈ ਖਾਣ ਪੀਣ ਵੀ ਖੜੇ ਤਾਂ ਵੀ, ਜਾਂ ਤਾਂ ਫਿਰ ਨਾ ਖੜੀਏ, ਜਾਂ ਖੜ ਜੀਏ ਫਿਰ ਰੋਟੀ ਖਾ ਲੈਂਦੇ ਹਨਾ।
ਹਾਂ ਹਾਂ,
ਫਿਰ ਮੈਂ ਕਹਿੰਦਾ ਉਹ ਵੀ ਚੱਲੀਏ ਆਪਣੇ ਆੜੀ ਦੇ ਜਸਨ ਦੀ ਪਸੰਦ ਤੇ।
ਆੜੇ ਹੀ ਹਾਂ, ਨਾਲੇ ਬਲੌਗ ਚ ਦੇਖ ਲਿਓ ਫਿਰ ਉਹ ਵੀ।
ਬਸ ਠੀਕ ਆ। ਹਾਂ ਨਾ ਬਸ ਹੁਣ ਤਾਂ ਥੋੜੇ ਜਿਹੇ ਦਿਨਾਂ ਤੱਕ ਆ ਹੀ ਜਾਣਾ, ਆ ਜਾਣਾ, ਫਿਰ ਉਹਦੇ ਨਾਲ ਚੱਲਿਆ ਕਰਾਂਗੇ।
ਹਾਂ ਹਾਂ, ਉਹਦਾ ਲੰਬਾ ਲੂੰਬਾ ਲੈ ਕੇ
ਹਾਂ ਹਾਂ ਠੀਕ ਆ, ਫਿਰ ਉਹਦੇ ਹੀ ਚੱਲਦੇ ਆ। ਡਾਊਨ ਹੁਣੀਆਂ ਕੋਲੋਂ ਫਿਰ ਲਿਆਂਦੀ ਆ ਸਕੂਟਰੀ ਛੋਟੀ ਯਾਰ, ਬਚੀ ਜੀ ਬਾਲੀ ਹੋਈ ਆ ਵੀ ਹੈ ਨਾ, ਛੋਟੀ ਆ, ਛੋਟੀ ਆ ਇਹਦਾ ਕੋਈ ਯਾਰ ਹਨਾ।
ਹਾਂ।
ਨਿੱਕੀ ਸਕੂਟਰੀ ਫਿਰ ਲਿਆਂਦੀ ਵੀ ਟਰੈਕਟਰ ਤੇ ਲੈ ਕੇ ਆਉਂਦੇ ਇੱਧਰ ਨੂੰ ਟਾਈਮ ਲੱਗ ਜਾਣਾ ਸੀਗਾ। ਉਹ ਵੀ ਕਹਿੰਦਾ ਉਹਨਾਂ ਕੋਲੇ ਹੀ ਜਾਣਾ, ਬਾਈਆਂ ਕੋਲੇ, ਵੈਸ਼ਨੂੰ ਢਾਬੇ ਵਾਲਿਆਂ ਕੋਲੇ। ਤੇ ਬਾਕੀ ਬਈ ਊਂ ਵੀ ਘਰ ਵਰਗੀ ਫੀਲਿੰਗ ਹੀ ਆਉਂਦੀ ਇਹਨਾਂ ਕੋਲ, ਜਾਣੀ ਸਵਾਦ ਹੁੰਦਾ ਰੋਟੀ ਪਾਣੀ ਵਧੀਆ। ਬਾਕੀ ਜਿਹੜੇ ਆਉਂਦੇ ਰਹਿੰਦੇ ਆ ਉਹ ਤਾਂ ਕਰਿਓ ਕਮੈਂਟ। ਤੇ ਜਾਨੂ ਆ ਗਈ ਸੀ ਆ ਕੀ ਆਪਾਂ ਵੀ ਸੇਬ ਭਾਜੀ, ਇੱਕ ਸੇਬ ਭਾਜੀ ਤੇ ਪਨੀਰ ਭੁਰਜੀ।
ਹਾਂ
ਫਿਰ ਪਵੀ ਨੇ ਕਹਿੰਦਾ ਵੀ ਇਹ ਸੇਬ ਭਾਜੀ ਦਾ ਬੜਾ ਫੈਨ ਹੋਇਆ ਹੋਇਆ ਵਾ ਵੀ ਇਹਨਾਂ ਦੀ ਦਾ।
ਹੋਰ
ਮੈਂ ਵੀ ਬਾਹਲੀ ਸਿਰਾ ਹੁੰਦੀ ਆ।
ਪੂਰੀ ਐਂਡ। ਆਇਓ ਜੇ ਕੋਈ ਆਇਆ ਇੱਧਰ ਰਾਏਕੋਟ।
ਜ਼ਰੂਰ ਜਾਣੀ ਹੈ ਨਾ, ਰਾਏਕੋਟ ਤੋਂ ਜਿਹੜਾ ਨੂਰਪੁਰ ਨੂੰ ਰਾਹ ਜਾਂਦਾ ਗਾ, ਪੰਪ ਦੇ ਕੋਲੇ ਆ। ਕਿਹੜਾ ਪੰਪ ਆ ਇਹ?
ਹਾਂ, ਵੱਡੇ ਰੋਡ ਤੇ। ਇਹ ਭਾਰਤ ਪੈਟਰੋਲੀਅਮ ਆ।
ਤੇ ਇਹਦੇ ਨਾਲ ਹੀ ਆ ਵੈਸ਼ਨੂੰ ਢਾਬਾ, ਜ਼ਰੂਰ ਆਇਓ।